ਸਿੱਖੀ ਵਿੱਚ ਬੰਦੇ ਦੀ ਹੋਂਦ ਨੂੰ ਮਿਟਾਉਣ ਦੀ ਬਜਾਏ ਗੁਰੂ ਨੇ ਉਹਦੀ ਹਉਮੈ ਦੀ ਹੋਂਦ ਨੂੰ ਮਿਟਾਉਣ ਤੇ ਜ਼ੋਰ ਦਿੱਤਾ ਹੈ। ਸੱਚ ਇਹ ਵੇ, ਇੱਥੇ ਇੰਨੇ ਆਸਵੰਦ ਹੋ ਕੇ ਸਿੱਖ ਜਿੰਦਾ ਹੈ। ਸਿੱਖ ਹੀ ਵੈਸੇ ਤੇ ਮੈਂ ਮਨੁੱਖ ਸ਼ਬਦ ਵਰਤਾਂਗਾ ਪੂਰੀ ਮਾਨਵਤਾ ਲਈ, ਅੰਤਲੇ ਸਵਾਸ ਤੇ ਵੀ ਭਰੋਸਾ ਰੱਖ ਕੇ ਕਹਿੰਦਾ ਮੈਂ ਬਦਲਾਂਗਾ, ਕਿਸੇ ਵੇਲੇ ਵੀ ਕੁਝ ਹੋ ਸਕਦਾ ਹੈ। ਅੰਤਲੀ ਅੰਤਲੇ ਸਵਾਸ ਮੈਂ ਕਹਿ ਰਿਹਾ। ਇਸੇ ਕਰਕੇ ਬਾਬਾ ਸਾਹਿਬ ਨੇ ਕਿਹਾ, ਕਾਗਾ ਕਰਨ ਢੰਡੋਲਿਆ ਸਗਲਾ ਖਾਇਆ ਮਾਸ, ਹੁਣ ਤੇ ਤੇਰੇ ਪੱਲੇ ਕੁਛ ਨਹੀਂ ਰਹਿ ਗਿਆ। ਕਹਿਣ ਲੱਗੇ ਇਹ ਦੋ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ, ਆਸ ਨਾ ਛੂਵੀਂ, ਮੈਨੂੰ ਅੰਤਲੇ ਸਵਾਸ ਤੇ ਵੀ ਯਕੀਨ ਹੈ ਕਿ ਮੇਰਾ ਪਿਆਰਾ ਆਏਗਾ। ਗੁਰੂ ਜੀ ਇੱਥੇ ਕਹਿ ਰਹੇ ਨੇ ਸੁਚੱਜੀ ਹੋਵੇ ਜਿਹੜੀ ਨੈਗੇਟਿਵ ਨਹੀਂ ਚੱਲਦੀ, ਉਹ ਕਹਿ ਰਹੀ ਹੈ ਤੇਰੇ ਭਾਣੇ ਵਿੱਚ ਮਾਰੂਥਲ ਦੇ ਉੱਤੇ ਸਿਰ ਉੱਤੇ ਦਰਿਆ ਚੱਲਦੇ ਨੇ। ਜਿਹੜੇ ਬੰਦੇ ਅੰਦਰੋਂ ਸੁੱਕੇ ਨੇ, ਕਦੀ ਭਜਨ ਬੰਦਗੀ ਸਿਮਰਨ ਕੋਮਲਤਾ ਦਿਆਲਤਾ ਦਇਆ ਤਰਸ ਕਦੀ ਕੁਛ ਨਹੀਂ, ਜੇ ਤੂੰ ਮਿਹਰ ਕਰੇ ਉਹਨਾਂ ਦੇ ਵਿੱਚ ਵੀ ਦਰਿਆ ਪੈਦਾ ਕਰ ਦਿੰਦਾ। ਫਿਰ ਬੇਨਤੀ ਭਾਣੇ ਥਲ ਸਿਰ ਸਰ ਵਹਿ, ਫਿਰ ਸਮਝ ਗਏ ਨਾ ਸਿਰ ਉੱਤੇ ਸਰੋਵਰ ਚੱਲਦਾ ਹੈ। ਅੱਗੇ ਹੈ ਕਮਲ ਫੁੱਲੇ ਆਕਾਸ਼ ਜੀਓ। ਉਂਝ ਵੈਸੇ ਮੈਂ ਯਤਨ ਕੀਤਾ ਇਹਦੇ ਅਰਥ ਲਫ਼ਜ਼ੀ ਅਰਥ ਨੇ ਕਮਲ ਦਰ ਤੇ ਕਮਲ ਫੁੱਲ ਹੈ, ਕਮਲ ਦਾ ਫੁੱਲ ਖਿੜ ਜਾਂਦਾ ਹੈ, ਆਕਾਸ਼ ਜੀਓ ਆਕਾਸ਼ ਵਿੱਚ। ਇਹਦੇ ਆਮ ਤੌਰ ਤੇ ਅਰਥ ਇਹ ਵੀ ਕੀਤੇ ਗਏ ਆ ਕਿ ਤੇਰੀ ਰਜ਼ਾ ਵਿੱਚ, ਤੇਰੇ ਭਾਣੇ ਵਿੱਚ ਜਿੱਥੇ ਪਾਣੀ ਨਹੀਂ, ਜਿਹੜੇ ਹੇਮਕੁੰਟ ਸਾਹਿਬ ਨੂੰ ਗਏ ਨੇ ਯਾਦ ਰੱਖਿਓ, ਉੱਥੇ ਕਈ ਪੱਥਰਾਂ ਤੇ ਜਿਹੜੇ ਫੁੱਲ ਨੇ ਉਹਨਾਂ ਦੀ ਸ਼ਕਲ ਕਮਲ ਦੇ ਫੁੱਲ ਵਰਗੀ ਏ, ਪੱਥਰ ਦੇ ਵਿੱਚ ਨੇ। ਇਹਦਾ ਅਰਥ ਇਹ ਵੀ ਹੈ ਕਿ ਜਿੱਥੇ ਕੋਈ ਨਹੀਂ ਪਹੁੰਚਦਾ ਤੁਸੀਂ ਪਹਾੜਾਂ ਵਿੱਚ ਵੀ ਕਮਲ ਦੇ ਫੁੱਲ ਉਗਾ ਦਿੰਦੇ ਹੋ। ਇਹਦੇ ਥੋੜੇ ਰੂਹਾਨੀ ਅਰਥ ਕਰ ਲਈਏ ਖਾਂ, ਇਹ ਤਾਂ ਬਾਹਰ ਮੁਖੀ ਨੇ ਨਾ ਕਿ ਮਾਰੂਥਲ ਦੇ ਉੱਤੇ ਮੈਂ ਅਰਜ਼ ਕੀਤਾ ਪਾਣੀ ਚੱਲਦਾ ਹੈ, ਰੂਹਾਨੀ ਅਰਥ ਹੋ ਸਕਦਾ ਕੱਲ੍ਹ ਨੂੰ ਹੋਰ ਕੋਈ ਬਦਲ ਦੇਵੇ। ਭਾਣੇ ਥਲ ਸਿਰ ਸਰ ਵਹੈ, ਤੇਰੇ ਭਾਣੇ ਵਿੱਚ ਸੁੱਕੇ ਕੋਈ ਹਿਰਦਿਆਂ ਵਿੱਚ ਰੂਹਾਨੀਅਤ ਦੀ ਨਹਿਰ ਚੱਲ ਪੈਂਦੀ ਏ। ਕਮਲ ਫੁੱਲਾ ਆਕਾਸ਼ ਜੀਓ, ਆਕਾਸ਼ ਦਾ ਅਰਥ ਦਸਮ ਦਵਾਰ, ਗਗਨ ਦਮਾਮਾ, ਮਨ ਚੜਿਆ ਦਸਵਾਂ ਆਕਾਸ਼। ਕਹਿੰਦੇ ਉਹ ਤੇ ਦਸਮ ਦਵਾਰ ਦੇ ਵਿੱਚ ਜਿਹਨੂੰ ਸਹਿਸ ਕਮਲ ਦਲ ਕਹਿੰਦੇ ਆ, ਸੱਚ ਵੇ ਰੂਹਾਨੀਅਤ ਦਾ ਫੁੱਲ ਪੂਰਾ ਖਿੜ ਜਾਂਦਾ ਜਿਹਦੇ ਤੇ ਤੇਰੀ ਕਿਰਪਾ ਹੋ ਜਾਏ, ਤੇਰੇ ਭਾਣੇ ਵਿੱਚ ਹੈ। ਭਾਣੇ ਥਲ ਸਿਰ ਸਰ ਵਹਿ, ਭਾਣੇ ਕਮ ਕਮਲ ਫੁੱਲੇ ਆਕਾਸ਼ ਜੀਓ। ਅੱਗੇ ਭਾਣੇ ਭਵਜਲ ਲੰਘੀਐ, ਤੁਹਾਡੇ ਭਾਣੇ ਵਿੱਚ ਤੁਹਾਡੀ ਰਜ਼ਾ ਵਿੱਚ। ਭਵਜਲ ਦਾ ਅਰਥ ਜਿਹੜਾ ਭਿਆਨਕ ਸਰੋਵਰ ਹੈ, ਡਰਾਵਣਾ ਜਲ ਹੈ। ਭਾਣੇ ਭਵਜਲ ਲੰਘੀਐ, ਤੇਰੇ ਭਾਣੇ ਵਿੱਚ ਹੀ ਇਸ ਭਵ ਸਾਗਰ ਤੋਂ ਪਾਰ ਹੋਣਾ। ਭਾਣੇ ਮੰਝ ਭਰੀ ਆਸ ਜੀਓ। ਤੇਰੇ ਭਾਣੇ ਵਿੱਚ, ਮੰਝ ਦਾ ਅਰਥ ਬਿਲਕੁਲ ਵਿਚਕਾਰ, ਅੱਧ ਵਿਚਕਾਰ, ਭਰੀ ਇਸ ਦਾ ਅਰਥ ਭਰ ਕੇ। ਇਹਦਾ ਅਰਥ ਹੋ ਗਿਆ ਤੇਰੇ ਭਾਣੇ ਵਿੱਚ ਇਸ ਦਰਿਆ ਭਵ ਸਾਗਰ ਨੂੰ ਤਰ ਜਾਣਾ ਹੈ। ਤੇਰੇ ਹੁਕਮ ਦੇ ਵਿੱਚ ਕਈ ਇੰਨੇ ਕੁ ਭਰ ਜਾਂਦੇ ਨੇ ਵਿਕਾਰਾਂ ਦੇ ਭਾਰ ਨਾਲ, ਸੱਚ ਵੇ ਮੰਝ ਧਾਰ ਵਿੱਚ ਡੁੱਬ ਜਾਂਦੇ ਆ। ਤੇਰਾ ਭਾਣਾ ਹੈ, ਉਹ ਮੈਂ ਅਰਥ ਕਰ ਦਿੱਤੇ ਆ। ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਏ। ਇਹ ਤੇਰਾ ਭਾਣਾ ਹੈ, ਤੇਰੇ ਭਾਣੇ 'ਚ ਤਰਦੇ ਆ, ਤੇਰੇ ਭਾਣੇ 'ਚ ਡੁੱਬਦੇ ਆ। ਅੱਗੇ ਮਹਾਰਾਜ ਕਹਿੰਦੇ ਨੇ ਭਾਣੇ ਭਾਣੈ ਸੋ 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 ਸਹੋ। ਫਿਰ ਬੇਨਤੀ, ਪਹਿਲਾਂ ਸੱਸੇ ਹੋੜਾ ਸੋ, ਸੱਸੇ ਹਾਹਾ ਔਂਕੜ ਸੋ, ਸ਼ੌਕ ਵੈਸੇ ਕਰ ਪਾਠ ਕਰਦੇ ਬਾਹਰ ਮੁਖੀ। ਭਾਣੈ ਸੋ, ਸੋ ਦਾ ਅਰਥ ਉਹ, ਸੋ ਦਾ ਅਰਥ ਪਤੀ ਖਸਮ ਪ੍ਰਮਾਤਮਾ। ਅਗਲੇ ਸ਼ਬਦ ਰੰਗੁਲਾ, ਰੰਗੁਲਾ ਦਾ ਅਰਥ ਪਿਆਰਾ, ਬਹੁਤ ਚੰਗਾ ਲੱਗਣਾ। ਤੇਰੇ ਭਾਣੇ ਵਿੱਚ ਹੀ ਇੰਨਾ ਸੋਹਣਾ ਲੱਗਣਾ, ਦਿਲ ਕਰਦਾ ਸਾਰਾ ਸਾਰਾ ਦਿਨ ਤੈਨੂੰ ਪੁਕਾਰਾਂ। ਤੇ ਮਹਾਰਾਜ ਕਹਿੰਦੇ ਨੇ ਸਿਫਤ ਰਤਾ ਗੁਣ ਤਾਸ ਜੀਓ, ਤੇਰੇ ਭਾਣੇ 'ਚ ਇੰਨਾ ਚੰਗਾ ਲੱਗਣਾ, ਜਿਹਨੂੰ ਤੂੰ ਚੰਗਾ ਲੱਗਣਾ, ਰੰਗਲਾ ਦਰ ਤੇ ਸੋਹਣਾ ਲੱਗਣਾ, ਉਹ ਫਿਰ ਤੇਰੀ ਸਿਫਤ 'ਚ ਰਤਾ ਹੋਇਆ ਤੇਰੇ ਗੁਣਾਂ ਨੂੰ ਗਾਇਨ ਕਰੀ ਜਾਂਦਾ, ਦਿਨ ਰਾਤ ਤੇਰੀ ਬੰਦਗੀ ਕਰਦਾ। ਮਹਾਰਾਜ ਕਹਿੰਦੇ ਸਿਫਤ ਰਤਾ ਗੁਣ ਤਾਸ ਜੀਓ, ਤੇਰੀ ਸਿਫਤ 'ਚ ਰਤਾ ਰਹਿੰਦਾ। ਪਰ ਅੱਗਾ ਇਹ ਵੀ ਪੱਖ ਹੈ, ਭਾਣੈ ਸਹੁ ਪਿਹਾਵਲਾ, ਪਿਹਾਵਲਾ ਦਾ ਅਰਥ ਹੈ ਡਰਾਉਣਾ। ਕਦੀ ਅੱਤ ਦਾ ਸੋਹਣਾ ਲੱਗਣਾ, ਕਦੀ ਤੇਰੇ ਤੋਂ ਬੜਾ ਡਰ ਲੱਗਦਾ ਹੈ। ਇਸ ਨੂੰ ਥੋੜੇ ਸੁਣਿਓ ਵੀ ਉਹ ਤੋਂ ਡਰ ਵੀ ਲੱਗਦਾ ਲੱਗਦਾ ਮਹਾਰਾਜ ਇੱਕ ਪਾਸੇ ਇੰਨਾ ਸੋਹਣਾ ਲੱਗਦਾ ਹੈ, ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ, ਕੋਕਨ ਕੋਕਲਾ ਤਰਲ ਜਵਾਨੀ, ਇੰਨਾ ਸੋਹਣਾ ਲੱਗਦਾ, ਮਿੱਠ ਬੋਲੜਾ ਜੀ ਸੱਜਣ ਸੁਆਮੀ ਮੋਰਾ। ਤੇ ਕਈ ਵਾਰੀ ਇੰਨਾ ਡਰ ਲੱਗਦਾ ਹੈ, ਹਰ ਹਰ ਕੰਪੈ ਬਾਲਾ ਜੀਓ, ਨਾ ਜਾਣੂ ਕਿਆ ਕਰਸੀ ਪੀਓ। ਇੱਕ ਅਪੀਨੈ ਪਤਲੀ ਸਹਿ ਕੇਰੇ ਬੋਲਾ, ਇੱਕ ਇੰਨੀ ਕਮਜ਼ੋਰ ਹਾਂ, ਤੇਰੇ ਸਖਤ ਬੋਲ ਮੇਰੇ ਤੋਂ ਜਰੇ ਨਹੀਂ ਜਾਣੇ। ਵਾਹਿਗੁਰੂ ਇੱਕ ਪਾਸੇ ਤੂੰ ਸੋਹਣਾ ਹੈ, ਪਿਆਰਾ ਹੈ, ਤੇਰੇ ਸ਼ਬਦ ਚ ਰੱਤੇ ਹੋਏ ਤੇਰੇ ਗੁਣ ਗਾਉਂਦੇ ਆ, ਦੂਜੇ ਪਾਸੇ ਇੰਨਾ ਡਰਾਵਣਾ ਹੈ। ਕਿਉਂ? ਹਉ ਆਵਣ ਜਾਣ ਮੁਈ ਆਸ ਜੀਓ, ਇੰਨਾ ਡਰ ਲੱਗਦਾ ਹੈ ਇਹ ਚੱਕਰ ਕਦੋਂ ਮਿਕੇ ਮੁੱਟੀ ਮਿਟੇਗਾ ਆਉਣ ਤੇ ਜਾਣ ਵਾਲਾ। ਫਿਰ ਹਰ ਸੇ ਡਰ ਹੀ ਹੈ ਨਾ ਜੀ। ਸੱਚ ਇਹ ਵੇ, ਮੈਂ ਕਈ ਵਾਰੀ ਕਹਿਣਾ, ਜਦੋਂ ਬੰਦੇ ਦਾ ਜਨਮ ਹੁੰਦਾ ਹੈ, ਸਭ ਤੋਂ ਪਹਿਲਾਂ ਘਰ ਦੇ ਜੀ ਮੌਤ ਚੇਤੇ ਕਰਦੇ ਆ, ਲਫ਼ਜ਼ ਘੁਮਾ ਕੇ ਚੇਤੇ ਕਰਦੇ ਆ। ਜਨਮ ਵੇਲੇ ਪਹਿਲੀ ਗੱਲ ਕਹਿੰਦੇ ਆ, ਰੱਬ ਇਹਨੂੰ ਲੰਮੀ ਉਮਰ ਬਖਸ਼ੇ, ਇਹਦਾ ਮਤਲਬ ਇਹ ਛੇਤੀ ਮਰ ਨਾ ਜਾਏ। ਚੇਤੇ ਤੇ ਮੌਤ ਹੀ ਆਈ ਹੈ ਨਾ। ਗੁਰੂ ਸਾਹਿਬ ਕਹਿੰਦੇ ਇੱਕ ਪਾਸੇ ਇੰਨਾ ਡਰ ਲੱਗਦਾ, ਸੱਚੀ ਲੱਗਦਾ ਗੁਰਮੁਖੋ, ਮੈਂ ਹਕੀਕਤ ਕਹਿਣਾ, ਚਾਲੀ ਕੁ ਸਾਲ ਤੱਕ ਤੇ ਬੰਦਾ ਮਾਰਦਾ ਛਾਲਾਂ, ਪੰਜਾਹ ਤੋਂ ਬਾਅਦ ਉਹ ਢਲਣ ਲੱਗ ਪੈਂਦਾ, ਸੱਠ ਨੇੜੇ ਜਾ ਕੇ ਕਿੰਨੇ ਕੁ ਦਿਨ ਰਹਿ ਗਏ ਜੀ। ਨਾਲੇ ਨਵੀਂ ਨਵੀਂ ਖੋਜ ਕਹਿੰਦੀ ਇੰਨੀ ਕੁ ਬੰਦੇ ਦੀ ਉਮਰ ਹੈ, ਬਾਕੀ ਬੰਦਾ ਬਸ ਐਵੇਂ ਜਿਉਂਦਾ ਪਿਆ। ਸੱਚੀ ਜੀ ਇਹਨੂੰ ਨਿਰਮਲ ਭਾਉ ਕਹਿੰਦੇ ਆ। ਡਰ ਲੱਗਣ ਲੱਗ ਪੈਂਦਾ, ਕੀਤਾ ਤਾਂ ਕੁਛ ਵੀ ਨਹੀਂ, ਪੱਲੇ ਕੀ ਹੈ ਸਾਡੇ। ਮਹਾਂਪੁਰਖਾਂ ਨੇ, ਭਗਤਾਂ ਨੇ, ਇਹ ਸ਼ਬਦ ਕਬੀਰ ਸਾਹਿਬ ਜੈਸੇ ਮਹਾਂਪੁਰਸ਼ ਨੇ ਕਿਹਾ, ਕਹਿਣ ਲੱਗੇ ਡਰ ਲੱਗਦਾ ਹੈ। ਹਾੜ ਜਲੈ ਜਿਉ ਲਾਕਰੀ, ਕੇਸ ਜਰੈ ਜਿਉ ਘਾਸ। ਕਿਸੇ ਦੀ ਚਿਖਾ ਬਲਦੀ ਵੇਖਣਾ, ਉਹਦੀਆਂ ਹੱਡੀਆਂ ਜਦੋਂ ਸੜਦੀਆਂ ਨੇ ਤੇ ਇਸ ਤਰ੍ਹਾਂ ਲੱਗਦਾ ਲੱਕੜ ਸੜਦੀ ਪਈ ਏ, ਤੇ ਜਦੋਂ ਉਹਦੇ ਸਿਰ ਦੇ ਵਾਲਾਂ ਨੂੰ, ਦਾੜੇ ਨੂੰ ਅੱਗ ਪੈਂਦੀ ਹੈ, ਜਿਵੇਂ ਘਾਹ ਸੜਦਾ ਹੈ। ਇਹ ਜਗ ਜਲਤਾ ਦੇਖ ਕੇ ਭਇਓ ਕਬੀਰ, ਉਪਰਾਮਤਾ ਆ ਗਈ ਨਾ, ਭਇਓ ਕਬੀਰ ਉਦਾਸ। ਮਹਾਰਾਜ ਸ਼ਬਦ ਵਰਤ ਰਹੇ ਆ ਕਿ ਭਾਈ ਸਿੱਖੋ, ਉਹਦੇ ਭਾਣੇ ਵਿੱਚ ਉਹ ਪਿਹਾਵਲਾ ਵੀ ਹੈ, ਡਰਾਵਣਾ ਵੀ ਲੱਗਦਾ ਹੈ। ਹਉ ਆਵਣ ਜਾਣ ਮੁਈ ਆਸ ਜੀਉ, ਆਉਣਾ ਤੇ ਜਾਣਾ ਇਹ ਵੀ ਪਰਮਾਤਮਾ ਦਇਆ ਕਰੇ ਤਾਂ ਹੀ ਭੈ ਆਉਂਦਾ ਹੈ। ਅੱਗੇ ਸਤਿਗੁਰੂ ਕਹਿੰਦੇ ਭਾਣੇ ਤੋਂ ਬਿਨਾਂ ਕੁਛ ਨਹੀਂ। ਮੈਂ ਫਿਰ ਬੇਨਤੀ ਕਰਾਂ, ਗੁਰਮਤਿ ਨੇ ਸਾਨੂੰ ਇਹ ਸਮਝਾਇਆ, ਮੈਂ ਥੋੜਾ ਜਿਹਾ ਹੋਰ ਇਹਨੂੰ ਕਲੀਅਰ ਕਰ ਦੇਣਾ। ਗੁਰੂ ਅਮਰਦਾਸ ਜੀ ਦਾ ਵਸੀਅਤਨਾਮਾ ਹੈ ਜੀ ਗੁਰੂ ਗ੍ਰੰਥ ਸਾਹਿਬ 'ਚ। ਵਸੀਅਤਨਾਮਾ ਕਹਿ ਲਾ, ਮੈਂ ਆਪਣੇ ਲਫ਼ਜ਼ ਵਰਤ ਰਿਹਾ, ਤਾਂ ਧੁਰ ਕੀ ਬਾਣੀ ਬਾਬਾ ਸੁੰਦਰ ਜੀ ਨੇ ਲਿਖਿਆ। ਇਹਦਾ ਮਤਲਬ ਇਹ ਵੇ, ਵਸੀਅਤਨਾਮੇ ਦਾ ਕੋਈ ਗੁੱਸਾ ਨਾ ਕਰਿਓ, ਮੇਰੇ ਲਫ਼ਜ਼ ਨੇ, ਮੈਂ ਭੁੱਲ ਸਕਣਾ, ਮੈਂ ਗਲਤ ਹੋ ਸਕਣਾ। ਇਹਦਾ ਮਤਲਬ ਮੇਰੇ ਪਿੱਛੋਂ ਕੀ ਕਰਨਾ ਹੈ, ਹਨਾ। ਉਹਦੇ ਵਿੱਚ ਗੁਰੂ ਸਾਹਿਬ ਦਾ ਇੱਕ ਬਚਨ ਹੈ, ਮੇਰੇ ਸਿੱਖ ਸੁਣੋ ਪੁੱਤ ਭਾਈਓ। ਲਫ਼ਜ਼ ਸੌਖੇ ਨੇ ਨਾ ਜੀ। ਮੇਰੇ ਸਿੱਖੋ, ਮੇਰੇ ਪੁੱਤਰੋ, ਮੇਰੇ ਭਰਾਵੋ, ਕੀ ਜੀ, ਮੇਰਾ ਹਰ ਭਾਣਾ ਆਓ ਮੈਂ ਪਾਸ ਜੀਓ। ਇਹਦੇ ਅਰਥ ਧਿਆਨ ਨਾਲ ਸੁਣਿਓ। ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੇਰੇ ਸਿੱਖੋ, ਮੇਰੇ ਪੁੱਤਰੋ, ਮੇਰੇ ਭਰਾਵੋ, ਮੇਰਾ ਹਰ ਭਾਣਾ ਮੇਰੇ ਹਰੀ ਦਾ ਹਰੀ ਨੂੰ ਭਾਉਂਦਾ ਪਿਆ। ਫਿਰ ਚੇਤੇ ਰੱਖਿਓ, ਭਾਉਂਦਾ ਪਿਆ, ਉਹਨੂੰ ਚੰਗਾ ਲੱਗਦਾ ਪਿਆ। ਹੁਣ ਕੀ ਲੱਗਦਾ ਜੀ? ਆਓ ਮੈਂ ਪਾਸ ਜੀਓ। ਇਹਦਾ ਅਰਥ ਇਹ ਨਹੀਂ ਕਿ ਗੁਰੂ ਅਮਰਦਾਸ ਕਹਿ ਰਹੇ ਨੇ ਕਿ ਤੁਸੀਂ ਮੇਰੇ ਕੋਲ ਆਓ, ਕਹਿੰਦੇ ਮੇਰੇ ਵਾਹਿਗੁਰੂ ਜੀ ਨੂੰ ਚੰਗਾ ਲੱਗ ਰਿਹਾ ਹੈ ਤੇ ਪਰਮੇਸ਼ਵਰ ਜੀ ਕਹਿ ਰਹੇ ਨੇ ਅਮਰਦਾਸ ਜੀ ਨੂੰ ਮੇਰੇ ਕੋਲ ਆ ਜਾਓ। ਫਿਰ ਸਮਝੋ ਅਰਥ ਨੂੰ। ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੇਰਾ ਹਰ ਭਾਣਾ ਆਓ ਮੈਂ ਪਾਸ ਜੀਓ। ਹਰ ਭਾਣਾ ਗੁਰ ਭਾਇਆ। ਫਿਰ ਦੇਖੋ ਭਾਇਆ ਅਰਥ ਕੀਤੇ ਨਾ, ਹਰੀ ਨੂੰ ਜੋ ਭਾਇਆ ਗੁਰੂ ਜੀ ਨੂੰ ਭਾ ਗਿਆ। ਹਰ ਭਾਣਾ ਗੁਰ ਭਾਇਆ, ਗੁਰ ਜਾਵੈ ਹਰ ਪ੍ਰਭ ਪਾਸ ਜੀਓ। ਅੱਗੇ ਮਹਾਰਾਜ ਕਹਿੰਦੇ ਭਗਤ ਸਤਿਗੁਰ ਪੁਰਖ ਸੋਈ, ਜਿਸ ਹਰ ਪ੍ਰਭ ਭਾਣਾ ਭਾਵੈ। ਫਿਰ ਸੁਣੋ, ਅਸੀਂ ਕਹਿੰਦੇ ਹਾਂ ਇਹ ਬੜਾ ਭਗਤ ਹੈ, ਪੁਰਖ ਦਰ ਤੇ ਮਹਾਂਪੁਰਖ ਹੈ, ਇਹ ਸਤਿਗੁਰੂ ਹੈ। ਗੁਰੂ ਅਮਰਦਾਸ ਕਹਿੰਦੇ ਮੇਰੇ ਪੁੱਤੋ ਭਰਾਵੋ, ਉਹੀ ਮਹਾਂਪੁਰਖ ਹੈ, ਉਹੀ ਭਗਤ ਹੈ, ਉਹ ਗੁਰੂ ਹੈ ਜਿਹਨੂੰ ਰੱਬ ਦਾ ਭਾਣਾ ਚੰਗਾ ਲੱਗਦਾ ਹੈ। ਭਗਤ ਸਤਿਗੁਰ ਪੁਰਖ ਸੋਈ ਜਿਸ ਹਰ ਪ੍ਰਭ ਭਾਣਾ ਭਾਵੈ, ਆਨੰਦ ਅਨਹਦ ਵਜੇ ਵਾਜੈ ਹਰ ਆਪ ਗਲ ਮਿਲਾਵੈ। ਜਿਹਨੂੰ ਭਾਣਾ ਚੰਗਾ ਲੱਗਦਾ ਹੈ ਨਾ, ਉਹਨੂੰ ਰੱਬ ਆਪਣੀ ਗਲਵਕੜੀ ਚ ਘੁੱਟ ਕੇ ਲੈ ਲੈਂਦਾ। ਫਿਰ ਅਰਜ਼ ਹੈ, ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ। ਬਾਬਾ ਫਰੀਦ ਸਾਹਿਬ ਦਾ ਚੁਰਾਸੀ ਨੰਬਰ ਸ਼ਲੋਕ ਹੈ ਜੀ, ਮੇਰਾ ਖਿਆਲ ਚੁਰਾਸੀ ਨੰਬਰ ਹੈ। ਤੁਰੇ ਜਾ ਰਹੇ ਸਨ ਜੀ ਤੇ ਮੀਂਹ ਬੜਾ ਪਿਆ। ਪਿੰਡ ਸੀ ਦਰਿਆ ਦੇ ਕੰਢੇ। ਤੁਹਾਨੂੰ ਪਤਾ ਦਰਿਆ ਢਾਹ ਜਦੋਂ ਲਾਉਂਦਾ ਹੈ? ਹਾਂਜੀ, ਮੈਂ ਫਿਰ ਬੇਨਤੀ ਕਰਨਾ ਵੀ ਕਥਾ ਆਪਾਂ ਜਿਹੜੀ ਕਰ ਰਹੇ ਹਾਂ, ਬਸ ਤੁਸੀਂ ਪੀੜ੍ਹੀ ਸੁਣਨੀ, ਅਗਲਾ ਨਿਆਣਿਆਂ ਨੂੰ ਕੀ ਪਤਾ ਲੱਗਣਾ ਜੀ। ਮੈਂ ਇਹ ਸਾਡੀ ਕਮਜ਼ੋਰੀ ਹੁਣ ਕਈ ਵਾਰੀ ਕਹਿਣਾ ਵੀ ਤੁਸੀਂ ਅੰਗਰੇਜ਼ੀ 'ਚ ਬੋਲੋ, ਜਿਹੜੇ ਅੰਗਰੇਜ਼ੀ 'ਚ ਕਥਾ ਕਰਦੇ ਉਦੋਂ ਕਿੰਨਾ ਕੁ ਸੁਣਨ ਆਉਂਦੇ ਆ। ਖਿੱਚ ਪੈਦਾ ਕਰਨ ਦੀ ਲੋੜ ਹੈ। ਜੇ ਖਿੱਚ ਪੈਦਾ ਹੋਵੇਗੀ ਤੇ ਭਾਵੇਂ ਅਰਬੀ 'ਚ ਬੋਲੋ ਭਾਵੇਂ ਫਾਰਸੀ 'ਚ ਬੋਲੋ, ਗੁਰੂ ਚੰਗਾ ਹੀ ਲੱਗਦਾ ਹੈ। ਉਸ ਵਕਤ ਉੱਥੇ ਹਜ਼ੂਰ ਬਚਨ ਕਰ ਰਹੇ ਆ, ਬਾਬਾ ਫਰੀਦ ਸਾਹਿਬ ਜਾ ਰਹੇ ਆ, ਸ਼੍ਰੀਮਾਨ ਭਾਈ ਵੀਰ ਸਿੰਘ ਉਹਨਾਂ ਅਰਥੇ ਕੀਤੇ ਆ। ਉਹ ਦਰਿਆ ਢਾਹ ਲਾ ਰਿਹਾ, ਢਾਹ ਦਾ ਸਮਝ ਜਦੋਂ ਛੱਲ ਮਾਰਦਾ ਉੱਤੋਂ ਇੰਜ ਲੱਗਦਾ ਹੈ ਵੀ ਪੰਦਰਾਂ ਵੀਹ ਪੰਜਾਹ ਫੁੱਟ ਤੱਕ ਮਿੱਟੀ ਠੀਕ ਹੈ, ਉਹ ਥੱਲਿਓਂ ਸਾਰੀ ਖਾਲੀ ਕਰੀ ਜਾਂਦਾ, ਉਹਨੂੰ ਢਾਹ ਕਹਿੰਦੇ ਆ। ਜਦੋਂ ਫਿਰ ਉੱਤੋਂ ਡਿੱਗਦਾ, ਕਈ ਵਾਰੀ ਉੱਤੇ ਖਲੋਤੇ ਹੋ ਘਰਾਂ ਦੇ ਘਰ, ਜਦੋਂ ਥੱਲਿਓਂ ਢਾਹ ਲੱਗ ਜਾਏ ਸਾਰਿਆਂ ਨੂੰ ਖਿੱਚਲ ਜਾਂਦਾ। ਹੁਣ ਵਕਤ ਉਹ ਦਰਿਆ ਢਾਹ ਲਾ ਰਿਹਾ ਸੀ, ਉੱਥੇ ਇੱਕ ਦਰਵੇਸ਼ ਸੀ ਜੀ, ਉਹਨੂੰ ਫਕੀਰ ਨੂੰ ਕਿਸੇ ਕਿਹਾ ਵੀ ਤੇਰੀ ਚੱਲਦੀ ਤੂੰ ਕਾਰਾ ਪਿੰਡ ਨਾ ਢਹਿ ਜਾਏ। ਉਹਨੇ ਜਾ ਕਹਿ ਦਿੱਤਾ ਦਰਿਆਵਾ ਤੂੰ ਢਾਹ ਨਾ ਲਾ। ਕਹਿੰਦੇ ਬਾਬੇ ਫਰੀਦ ਨੇ ਉੱਤੇ ਫਿਰ ਸ਼ਲੋਕ ਉਚਾਰਨ ਕੀਤਾ, ਕੰਧੀ ਵਹਿ ਨਾ ਢਾਏ ਤਉ ਵੀ ਲੇਖਾ ਦੇਵਣਾ। ਐ ਦਰਿਆ ਤੂੰ ਕਿਉਂ ਕਿਨਾਰਿਆਂ ਨੂੰ ਵੱਜ ਵੱਜ ਕੇ ਢਾਹ ਲਾ ਰਿਹਾ ਹੈ, ਪਿੰਡ ਨੂੰ ਤੂੰ ਰੋੜ ਕੇ ਲੈ ਚੱਲਿਆ, ਤੈਨੂੰ ਲੇਖਾ ਦੇਣਾ ਪੈਣਾ ਹੈ। ਇਹ ਸਮਝ ਸਮਝਣ ਦੀ ਗੱਲ ਹੈ, ਜਿਵੇਂ ਕੋਇਲ ਦੀ ਗੱਲ ਹੈ ਨਾ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਦਰਿਆ ਹੀ ਸਮਝਾਉਂਦੇ ਨੇ। ਕੰਧੀ ਵਹਿ ਨਾ ਢਾਏ ਤਉ ਵੀ ਲੇਖਾ ਦੇਵਣਾ। ਅੱਗੇ ਦਰਿਆ ਕਹਿੰਦਾ ਜਿੱਧਰ ਰੱਬ ਰਜਾਏ ਵਹਿਣ ਤੰਦਾਊ ਗਾਉ ਕਰੇ। ਦਰਿਆ ਦੇ ਪੱਲੇ ਕੀ? ਫਰੀਦ ਕਹਿਣ ਲੱਗੇ ਆਪਣੀ ਮਰਜ਼ੀ ਕਰ ਸਕਦਾ, ਭੈ ਵਿੱਚ ਪਵਨ ਵਹਿ ਦਰਿਆਓ। ਮੈਂ ਮੇਰੀ ਬੇਨਤੀ ਹੈ, ਤੇਰੇ ਭੈ ਚ ਨੇ ਦਰਿਆ, ਵਹਿਣ ਤੰਦਾਊ ਗਉ ਕਰੇ, ਜਿੱਧਰ ਰੱਬ ਰਜਾਏ ਵਹਿਣ ਤੰਦਾਊ ਗਉ ਕਰੇ ਉਧਰ ਜਾਣਾ। ਭਾਈ ਭਿਖਾਰੀ ਨੇ ਤਿੰਨ ਗੱਲਾਂ ਕਹੀਆਂ ਸਨ ਭਾਈ ਗੁਰਮੁਖ। ਜਦੋਂ ਮਹਾਰਾਜ ਨੂੰ ਪੁੱਛਿਆ ਨਾ ਜੀ ਤੁਹਾਡਾ ਭਾਣਾ, ਕਹਿਣਾ ਬਹੁਤ ਸੌਖਾ ਜੇ, ਮੈਂ ਵੀ ਤੜਾ ਤੜ ਬੋਲੀ ਜਾਣਾ ਭਾਣਾ ਭਾਣਾ, ਸਾਰੀ ਜ਼ਿੰਦਗੀ ਦੀ ਕਮਾਈ ਤੇ ਬੰਦਗੀ ਹੋਵੇ ਭਾਣੇ ਤਾਂ ਮੰਨੇ ਜਾਂਦੇ ਆ।
ਭਾਈ ਭਿਖਾਰੀ ਦੇ ਪੁੱਤਰ ਦੀ ਮੌਤ ਹੋਈ। ਤੁਹਾਨੂੰ ਪਤਾ ਹੈ ਸਾਰਿਆਂ ਨੂੰ ਜੀ, ਵਿਆਹ ਤੋਂ ਬਾਅਦ ਜਿਹੜਾ ਸਿੱਖ ਗਿਆ ਉਹ ਗੁਰਮੁਖ ਸੀ। ਉਹਨੇ ਜਦੋਂ ਪੁੱਛਿਆ, ਜੀ ਤੁਹਾਡਾ ਪੁੱਤਰ ਦੀ ਮੌਤ ਹੋ ਗਈ, ਭਾਈ ਭਿਖਾਰੀ ਨੇ ਕਿਹਾ, ਗੁਰਮੁਖ ਤਿੰਨ ਗੱਲਾਂ ਚੇਤੇ ਰੱਖੀ। ਪਹਿਲੀ ਗੱਲ, ਸਿਮਰਨ ਨਹੀਂ ਕਦੀ ਛੱਡਣਾ। ਦੂਜੀ ਗੱਲ, ਤਨ ਦਾ ਜਿਹੜਾ ਮੋਹ ਹੈ, ਪਰਿਵਾਰ ਦਾ ਮੋਹ ਹੈ, ਇਹਨੂੰ ਜਿਉਂਦੇ ਜੀ ਛੱਡ ਦਈਏ। ਤੀਜੀ ਗੱਲ ਕਹਿਣ ਲੱਗੇ, ਪਰਮਾਤਮਾ ਦੇ ਭਾਣੇ ਨੂੰ ਸੱਤ ਕਰਕੇ ਮੰਨੀਏ, ਸਿੱਖ ਮੁਕਤ ਹੋ ਜਾਏਗਾ। ਇਹ ਸ਼ਬਦ ਹੈ, ਤਾਂ ਤੇ ਭੋ ਗੁਰਮੁਖ ਸੁਣ ਲੀਜੈ। ਭਾਈ ਗੁਰਮੁਖ ਮੇਰੀ ਗੱਲ ਸੁਣ, ਭਾਣਾ ਮਾਨਨ ਮਨ ਥਿਰ ਕੀਜੈ। ਮਨ ਨੂੰ ਟਿਕਾ ਕੇ ਭਾਣਾ ਮੰਨਣ ਚ ਰਹੋ। ਭਾਣਾ ਮਾਨਨ ਮਨ ਥਿਰ ਕੀਜੈ, ਸਤ ਨਾਮ ਕੋ ਸਿਮਰਨ ਕਰਨੋ, ਤਨ ਹੰਤਾ ਕੋ ਹਿਰਦੈ ਬਿਸਰਨੋ। ਸਿਮਰਨ, ਭਾਣਾ ਤੇ ਦੇਹ ਅਧਿਆਸ ਤੋਂ ਉੱਪਰ ਉੱਠ। ਮੁਕਤੀ ਕੇ ਮਾਰਗ ਇਹ ਤੀਨ, ਕਹੇ ਗੁਰੂ ਔਰ ਸੰਤ ਪ੍ਰਵੀਨ। ਜਿੰਨੇ ਰੂਹਾਨੀਅਤ ਵਾਲੇ ਹੋਏ ਨੇ ਉਹ ਗੁਰੂ ਇਹੀ ਗੱਲ ਕਹਿੰਦੇ ਆ, ਇਹ ਤਿੰਨ ਗੱਲਾਂ ਨੇ, ਭਾਣਾ, ਸਿਮਰਨ ਇਸ ਨੂੰ ਤੇ ਦੇਹ ਅਧਿਆਸ ਤੋਂ ਉੱਪਰ। ਗੁਰੂ ਜੀ ਨੇ ਇੱਥੇ ਫਿਰ ਕਿਹਾ, ਭਾਣੇ 'ਚ ਹੀ ਸਭ ਕੁਝ, ਦੁੱਖ ਸੁੱਖ। ਹੁਣ ਅੱਗੇ ਗੁਰੂ ਸਾਹਿਬ ਆਪਣੀ ਬੇਨਤੀ ਕਰ ਰਹੇ ਆ, ਤੂੰ ਸਹੁ, ਸਹੁ ਦਾ ਅਰਥ ਹੋ ਗਿਆ ਖਸਮ ਵਾਹਿਗੁਰੂ। ਅਗੰਮ ਦਰ ਤੇ ਜਿਹਦੇ ਤੱਕ ਸਾਡੀ ਪਹੁੰਚ ਨਹੀਂ, ਅਗੋਚਰ ਦਰ ਤੇ ਜਿਹਦੇ ਤੱਕ ਇੰਦਰੇ ਨਹੀਂ ਪਹੁੰਚਦੇ। ਅਗੰਮ ਅਗੋਚਰਾ ਤੇਰਾ ਅੰਤ ਨਾ ਪਾਇਆ। ਤੂੰ ਸੋ ਅਗੰਮ, ਅੱਗੇ ਅਤੋਲਵਾਂ, ਤੈਨੂੰ ਕੋਈ ਤੋਲ ਵੀ ਨਹੀਂ ਸਕਦਾ, ਕੋਈ ਮੀਟਰ ਨਹੀਂ ਕੋਈ। ਹੁਣ ਮੰਨ ਲਓ ਆ ਸਾਡੇ ਬਲੱਡ ਪ੍ਰੈਸ਼ਰ ਸਾਹਿਬ, ਡਾਕਟਰ ਸਾਹਿਬ ਬੈਠੇ ਆ, ਬਲੱਡ ਪ੍ਰੈਸ਼ਰ ਦਾ, ਸ਼ੂਗਰ ਦਾ, ਹਾਰਟ ਦਾ, ਸਾਰੇ ਪੈਮਾਨੇ ਹੈਗੇ ਆ ਨਾ, ਨਿੱਕੀ ਨਿੱਕੀ ਚੀਜ਼ ਦਾ ਇੰਨੇ ਪੁਆਇੰਟ ਵੱਧ ਗਿਆ। ਕਹਿੰਦੇ ਕੋਈ ਪੈਮਾਨਾ ਨਹੀਂ ਜਿਹੜਾ ਤੋਲ ਕੇ ਕਹਿੰਦਾ ਰੱਬ ਕੋਲ ਇੰਨੀ ਕੁ ਤਾਕਤ ਹੈ। ਅਤੋਲਵਾਂ ਦਰ ਤੇ ਜਿਹੜਾ ਕਿਸੇ ਵੀ ਪੈਮਾਨੇ ਨਾਲ ਤੋਲੀ ਨਹੀਂ ਜਾ ਸਕਦਾ ਜੀ। ਖਿਨ ਮੈਂ ਅਵਰ ਖਿਨੈ ਮੈਂ ਅਵਰਾ, ਹਰਨ ਭਰਨ ਜਾ ਕਾ ਨੇਤਰ ਫੋਰ। ਤੂੰ ਸੋ ਅਗੰਮ ਅਤੋਲਵਾਂ, ਹਉ ਕਹਿ ਕਹਿ ਢਹਿ ਪਈ ਆਸ ਜੀਓ। ਮੈਂ ਤੈਨੂੰ ਕਹਿ ਕਹਿ ਕੇ, ਢਹਿ ਦਾ ਅਰਥ ਹੁੰਦਾ ਡਿੱਗ ਪੈਣਾ। ਹੇ ਸਤਿਗੁਰੂ, ਇੰਨੀ ਨਿਰਮਾਨਤਾ। ਕਹਿੰਦੇ ਅਸੀਂ ਕਹਿ ਕਹਿ ਕੇ ਵਾਹਿਗੁਰੂ ਜੀ ਤੁਹਾਡੇ ਚਰਨਾਂ ਵਿੱਚ ਡਿੱਗ ਪਏ ਆ, ਢਹਿ ਪਏ ਹਾਂ। ਕਿਆ ਮੰਗੂ, ਕੀ ਤੁਹਾਡੇ ਤੋਂ ਮੰਗਾ। ਕਿਆ ਕਹਿ ਸੁਣੀ, ਕੀ ਕਹਾਂ ਜਿਹੜਾ ਤੁਸੀਂ ਸੁਣ ਲਓ, ਫਿਰ ਸੁਣੋ। ਕੀ ਮੰਗਾ, ਕੀ ਬੋਲਾਂ ਜਿਹੜਾ ਤੁਸੀਂ ਸੁਣੋ।
ਕਿਆ ਮੰਗੂ ਕਿਆ ਕਹਿ ਸੁਣੀ, ਬਸ ਇੱਕੋ ਹੀ ਹੈ ਜੀ, ਮੈਂ ਦਰਸ਼ਨ ਭੂਖ ਪਿਆਸ ਜੀਓ। ਆ ਹੈ ਸੁਚੱਜੀ, ਤੂੰ ਮੇਰੇ ਨਾਲ ਹੈ, ਸਭ ਮੇਰੇ ਨਾਲ ਹੈ, ਤੇਰੇ ਭਾਣੇ ਸਭ ਕੁਝ ਹੈ, ਤੇਰੇ ਭਾਣੇ 'ਚ ਹੀ ਆਨੰਦ ਹੈ, ਪਰ ਮੈਂ ਕੀ ਬੋਲਾਂ ਜਿਹੜਾ ਤੁਸੀਂ ਸੁਣ ਲੈਣਾ ਹੈ, ਤੁਸੀਂ ਅਗੰਮ ਹੋ, ਮੇਰੀ ਆਵਾਜ਼ ਕਿੱਥੋਂ ਤੱਕ। ਹਾਂ, ਬਸ ਇੱਕੋ ਹੀ, ਮੈਂ ਦਰਸ਼ਨ ਭੂਖ ਪਿਆਸ ਜੀਓ। ਇੱਥੇ ਦੋ ਗੱਲਾਂ ਕਹੀਆਂ, ਇੱਕ ਮੈਨੂੰ ਤੇਰੇ ਦਰਸ਼ਨਾਂ ਦੀ ਭੁੱਖ ਹੈ, ਦੂਜੀ ਮੈਨੂੰ ਪਿਆਸ ਹੈ। ਫਿਰ ਅਰਜ਼ ਸੁਣਿਓ, ਇਹ ਭੁੱਖ ਲੱਗੀ ਹੋਵੇ ਕੁਝ ਨਹੀਂ ਸੁੱਝਦਾ, ਤੇ ਪਿਆਸ ਵੀ ਅੱਤ ਦੀ ਲੱਗੀ ਹੋਵੇ ਫਿਰ ਵੀ ਕੁਝ ਨਹੀਂ ਸੁੱਝਦਾ। ਦੋਨੋਂ ਕਹਿ ਦਿੱਤੇ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੁਖ, ਬਾਦੋ ਜਲ ਕੀ ਪਿਆਸ ਨਾ ਜਾਏ, ਜਲ ਮੈਂ ਅਗਨ ਉਠੀ ਉਦਕਾਏ। ਗੁਰਮੁਖੋ, ਪਿਆਸ ਦੀ ਕੋਈ ਕੀਮਤ ਹੈ? ਬੰਦਗੀ ਦੀ ਗੱਲ ਤਾਂ ਬਹੁਤ ਅੱਗੇ ਜੀ। ਸੱਚੀ ਮੁੱਚੀ ਬੰਦੇ ਨੂੰ, ਇਨਸਾਨ ਨੂੰ, ਸਰੀਰ ਨੂੰ ਤ੍ਰੇਹ ਲੱਗ ਜਾਏ ਨਾ, ਪਿਆਸ ਲੱਗ ਜਾਏ ਤੇ ਉਹ ਤੜਫੇ, ਉਹਨੂੰ ਕਹੇ ਨਹੀਂ ਨਹੀਂ ਤੂੰ ਪਾਣੀ ਨਾ ਮੰਗ, ਤੈਨੂੰ ਗਲ 'ਚ ਸੋਨੇ ਦਾ ਹਾਰ ਪਾ ਦਈਏ। ਉਹ ਕਹੇਗਾ ਤੂੰ ਮੇਰੇ ਸਾਰੇ ਘਰ ਦਾ ਸਮਾਨ ਲੈ ਲੈ, ਮੈਨੂੰ ਘੁੱਟ ਪਾਣੀ ਦੇ ਦੇ। ਪਿਆਸ ਦੀ ਕੋਈ ਕੀਮਤ ਨਹੀਂ ਹੁੰਦੀ। ਸੱਚ ਵਿੱਚ ਜਿਹਨੂੰ ਪਰਮਾਤਮਾ ਦੀ ਪਿਆਸ ਲੱਗ ਜਾਏ ਉਹਦੀ ਕੀ ਕੀਮਤ ਹੈ। ਪੂਰਨ ਹੋਏ ਹਮਾਰੀ ਆਸਾ, ਹਾਂ ਤੋਰ ਭਜਨ ਕੀ ਰਹਿ ਪਿਆਸਾ। ਵਾਹਿਗੁਰੂ ਜੀ, ਸ਼ਬਦ ਹੀ ਸਾਨੂੰ ਲੈ ਸਕਦਾ, ਸ਼ਬਦ ਕੈਰੀਅਰ ਹੈ ਜੀ। ਸ਼ਬਦ ਸਾਨੂੰ ਪਰਮਾਤਮਾ ਦੇ ਘਰ ਤੱਕ ਲੈ ਜਾਂਦਾ। ਉਂਝ ਤਾਂ ਹਰ ਸ਼ਬਦ ਲੈ ਕੇ ਜਾਂਦਾ ਜੀ, ਚਿੰਨ੍ਹ ਲੈ ਕੇ ਜਾਂਦੇ ਨੇ। ਆਪ ਜੀ ਦੇਖੋ, ਨੈਵੀਗੇਸ਼ਨ 'ਚ ਮੈਪ 'ਚ ਪਾਉਂਦੇ ਹੋ ਨਾ, ਚਿੰਨ੍ਹ ਹੀ ਪਾਉਂਦੇ ਆ ਨਾ, ਸ਼ਬਦ ਹੀ ਪਾਉਂਦੇ ਆ, ਇੰਨਾ ਨੰਬਰ ਸਟਰੀਟ, ਇਹ ਸ਼ਹਿਰ, ਤੇ ਨੈਵੀਗੇਸ਼ਨ ਕਹਿੰਦਾ ਚੱਲਾ ਮੇਰੇ ਪਿੱਛੇ ਤੁਰਿਆ ਚੱਲ। ਇਹ ਬੰਦੇ ਦੀ ਕਾਢ ਹੈ। ਜਿਹੜਾ ਆਹ ਸ਼ਬਦ, ਜਿਹੜਾ ਆਹ ਨੈਵੀਗੇਸ਼ਨ ਹੈ ਨਾ, ਇਹ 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 ਮੁਰਦਾ ਨਹੀਂ ਹੈਗਾ, ਇਹ ਫਿੱਕਾ ਨਹੀਂ, ਇਹਦੇ ਵਿੱਚ ਉਹ ਬੈਠਾ ਜਿਹਨੇ ਨੈਵੀਗੇਸ਼ਨ ਬਣਾਇਆ ਹੈ। ਬਾਣੀ ਗੁਰੂ ਹੈ, ਗੁਰੂ ਹੈ ਬਾਣੀ। ਮਹਾਰਾਜ ਕਹਿੰਦੇ ਨੇ ਜਿਵੇਂ ਆ ਬਾਹਰ ਮੁਖੀ ਸ਼ਬਦ ਆ ਤੀਰ ਦਾ ਨਿਸ਼ਾਨ ਤੈਨੂੰ ਲਈ ਜਾਂਦਾ ਹੈ, ਨਾਲ ਨਾਲ ਬੋਲ ਕੇ ਦੱਸੀ ਜਾਂਦਾ, ਬੰਦਾ ਬੜੇ ਸ਼ਬਦ ਦੇ ਨੇੜੇ ਗਿਆ ਬਾਹਰ ਮੁਖੀ। ਆ ਫੋਨ ਵੀ ਤਾਂ ਸ਼ਬਦ ਦੀ ਖੇਡ ਹੈ ਨਾ, ਸ਼ਬਦ ਦੀ ਸਪੀਡ ਕਿੰਨੀ। ਮੈਂ ਇੱਕ ਦਿਨ ਕਿਹਾ ਸੀ, ਆਕਾਸ਼ ਤੱਤ ਹੈ, ਇਹਦਾ ਗੁਣ ਸ਼ਬਦ ਹੈ, ਤੇ ਸ਼ਬਦ ਇਸ ਤਰ੍ਹਾਂ ਨਹੀਂ ਚੱਲਦਾ, ਸ਼ਬਦ ਇਸ ਤਰ੍ਹਾਂ ਚੱਲਦਾ ਹੈ। ਆ ਜਿਹੜੇ ਸੰਗੀਤ ਦੇ ਵੀ ਬਣਾਉਂਦੇ ਨਾ ਮੈਪ ਜੇ, ਇਸ ਤਰ੍ਹਾਂ ਵੇਵਸ ਚੱਲਦੀਆਂ ਨਾ, ਤੇ ਕੰਨ ਇਸ ਤਰ੍ਹਾਂ ਹੀ ਸੁਣਦੇ ਹੁੰਦੇ, ਇਸ ਤਰ੍ਹਾਂ ਥੋੜਾ ਕੰਨ ਸੁਣਦੇ। ਮੇਰੀ ਬੇਨਤੀ ਹੈ ਕਿ ਸ਼ਬਦ ਹੈ, ਮਹਾਰਾਜ ਕਹਿੰਦੇ ਗੁਰ ਸ਼ਬਦੀ ਸੌ ਪਾਇਆ, ਗੁਰੂ ਦੇ ਸ਼ਬਦ ਨਾਲ ਅਭਿਆਸ ਕਰ ਕਰਕੇ ਉਹਨੂੰ ਪੁਕਾਰ ਪੁਕਾਰ ਕੇ, ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੈ ਕੂਕਣਾ ਕੂਕਣਾ ਕਬੂ ਕੈ ਸੁਣੈ ਪੁਕਾਰ। ਅਖੀਰ ਤੇ ਮਹਾਰਾਜ ਕਹਿੰਦੇ ਸੱਚ ਨਾਨਕ ਕੀ ਅਰਦਾਸ ਜੀਓ। ਇਹ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸਾਡੀ ਬੇਨਤੀ ਹੈ, ਇਹੀ ਅਰਦਾਸ ਹੈ, ਤੇਰੇ ਭਾਣੇ 'ਚ, ਤੇਰੀ ਰਜ਼ਾ 'ਚ, ਤੇਰੇ ਹੁਕਮ 'ਚ ਸੱਚੇ ਪਾਤਸ਼ਾਹ ਤੂੰ ਸਾਨੂੰ ਸੁਚੱਜ ਪੁਣਾ ਬਖਸ਼, ਤੇਰੇ ਤੇ ਭਰੋਸਾ ਬਾਝੇ।